ਆਪਾਂ ਜਫਰਨਾਮਾ ਸਭ ਨੇ ਪੜ੍ਹਿਆ ਹੀ ਹੈ ਜੀ। ਉਸ ਸਮੇਂ ਫਿਰ ਔਰੰਗਜ਼ੇਬ ਦੀ ਫੌਤ ਹੁੰਦੀ ਹੈ ਇਸ ਜਗ੍ਹਾ ਦੇ ਉੱਤੇ, ਇਸ ਮਦਰਸੇ ਦੇ ਵਿੱਚੋਂ ਇਸ ਜਗ੍ਹਾ ਤੇ ਲਿਆ ਕੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ। ਇਸ ਜਗ੍ਹਾ ਤੇ ਔਰੰਗਜ਼ੇਬ ਦਾ ਇਸ਼ਨਾਨ ਕਰਾਇਆ ਜਾਂਦਾ। ਇਸ਼ਨਾਨ ਕਰਾਉਣ ਤੋਂ ਬਾਅਦ ਇਸੇ ਜਗ੍ਹਾ ਦੇ ਉੱਤੇ ਔਰੰਗਜ਼ੇਬ ਨੂੰ ਕੱਪੜੇ ਪਹਿਨਾਏ ਜਾਂਦੇ ਨੇ। ਚਾਰ ਆਨੇ ਕੁਝ ਹੋਰ ਪੈਸੇ ਮਿਲਾ ਕੇ ਅੰਡਰਗਰਾਉਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਅਹਿਮਦਨਗਰ ਔਰੰਗਜ਼ੇਬ ਦੀ ਜਿਸ ਜਗ੍ਹਾ ਦੇ ਉੱਤੇ ਫੌਤ ਹੋਈ ਸੀ, ਆਖਰੀ ਸਵਾਸ ਔਰੰਗਜ਼ੇਬ ਨੇ ਲਿੱਤੇ ਸੀ। ਇਹ ਪਹਿਲੀ ਸਿੱਖ ਧਰਮ ਦੀ ਵੀਡੀਓ ਹੈ ਜੋ ਜਿੱਥੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਹੈ ਆਲਮਗੀਰ। ਇੱਥੇ ਤਕਰੀਬਨ ਪੰਜ ਸੌ ਬੱਚਾ ਜਿਹੜਾ ਹੈ ਉਹ ਇੱਥੇ ਪੜ੍ਹਦਾ, ਸਟੱਡੀ ਕਰ ਰਿਹਾ। ਉੱਪਰ ਜੋ ਲਿਖਿਆ ਹੋਇਆ ਹੈ, ਕਿਆ ਲਿਖਾ ਹੁਆ ਹੈ ਜੀ? ਤਿੰਨ ਅਕਸ਼ਰ ਹੈ।
ਅੱਲਾ ਮੁਹੰਮਦ।
ਅੱਲਾ ਮੁਹੰਮਦ।
ਮੁਹੰਮਦ।
ਤੇ ਅਸੀਂ ਅੰਦਰ ਇਹ ਅਸੀਂ ਖੜੇ ਹਾਂ ਜੀ ਮਹਾਰਾਸ਼ਟਰ ਦੇ ਵਿੱਚ, ਜਿਸ ਜਗ੍ਹਾ ਤੇ ਔਰੰਗਜ਼ੇਬ ਨੇ ਆਖਰੀ ਸਵਾਸ ਲਿੱਤੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਭੇਜੇ ਹੋਏ ਦੋ ਸਿੱਖ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਇਸ ਜਗ੍ਹਾ ਤੇ ਇੱਥੇ ਇਸ ਸ਼ਹਿਰ ਦੇ ਵਿੱਚ ਆ ਕੇ ਜਫਰਨਾਮਾ ਜਿਹੜਾ ਹੈ, ਜਿੱਤ ਦੀ ਚਿੱਠੀ ਉਹ ਦਿੰਦੇ ਨੇ। ਔਰ ਉਸ ਸਮੇਂ ਦੀ ਔਰੰਗਜ਼ੇਬ ਆਲਮਗੀਰ ਦੇ ਵੱਲੋਂ ਲਿਖੀ ਗਈ ਉਸ ਸਮੇਂ ਦੀ ਇੱਥੇ ਕੁਰਾਨ ਸ਼ਰੀਫ ਸੋਨੇ ਦੀ, ਤੁਸੀਂ ਇਹ ਦੇਖ ਰਹੇ ਹੋ, ਉਸ ਸਮੇਂ ਦੀ ਲਿਖਾਵਟ ਸੋਨੇ ਦੀ ਲਿਖ ਲਿਖਤੀ ਦੇ ਨਾਲ ਲਿਖਿਆ ਹੋਇਆ ਕੁਰਾਨ ਸ਼ਰੀਫ। ਔਰ ਇਸ ਜਗ੍ਹਾ ਦੇ ਉੱਤੇ ਇਹ ਜਿਹੜੀ ਮੋਹਰ ਦੇਖ ਰਹੇ ਹੋ ਤੁਸੀਂ, ਇਹ ਮੋਹਰ ਔਰੰਗਜ਼ੇਬ ਦੀ ਲੱਗੀ ਹੋਈ ਹੈ। ਇਹ ਉਹਨਾਂ ਨੇ ਮੋਹਰ ਲਗਾਈ ਹੋਈ ਹੈ ਔਰੰਗਜ਼ੇਬ ਦੇ। ਤੋ ਆਲਮਗੀਰ ਜੀ ਉਸ ਸਮੇਂ ਇਸ ਜਗ੍ਹਾ ਦੇ ਉੱਤੇ, ਇਸ ਇਹ ਜਿਹੜੀ ਜਗ੍ਹਾ ਹੈ, ਇਸ ਜਗ੍ਹਾ ਦੇ ਉੱਤੇ ਜਿੱਥੇ ਅੱਜ ਤਕਰੀਬਨ ਪੰਜ ਸੌ ਸਟੂਡੈਂਟ ਤੁਸੀਂ ਦੇਖ ਰਹੇ ਹੋ, ਉਹ ਬਾਰਾਂਦਰੀ ਹੈ ਤੇ ਇਹ ਉਸ ਸਮੇਂ ਦੀ ਮਸਜਿਦ ਹੈ ਜਿਸ ਮਸਜਿਦ ਦੇ ਵਿੱਚ ਆਖਰੀ ਸਵਾਸ ਵੇਲੇ ਨਮਾਜ਼ ਪੜ੍ਹਦੇ ਸੀ। ਤੇ ਇੱਕ ਹੋਰ ਅੰਡਰਗਰਾਉਂਡ ਅਸੀਂ ਆਪ ਜੀ ਨੂੰ ਵਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਲੈ ਕੇ ਚੱਲਦੇ ਹਾਂ ਕਿ ਜਦੋਂ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਲਿਖੀ ਹੋਈ ਜਿੱਤ ਦੀ ਚਿੱਠੀ ਭੇਜਦੇ ਨੇ, ਉਹ ਚਿੱਠੀ ਪੜ੍ਹਨ ਤੋਂ ਬਾਅਦ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਗੁਰੂ, ਆਪਾਂ ਜਫਰਨਾਮਾ ਸਭ ਨੇ ਪੜ੍ਹਿਆ ਹੀ ਹੈ ਜੀ। ਉਸ ਸਮੇਂ ਫਿਰ ਔਰੰਗਜ਼ੇਬ ਦੀ ਫੌਤ ਹੁੰਦੀ ਹੈ ਇਸ ਜਗ੍ਹਾ ਦੇ ਉੱਤੇ, ਇਸ ਮਦਰਸੇ ਦੇ ਵਿੱਚੋਂ ਇਸ ਜਗ੍ਹਾ ਤੇ ਲਿਆ ਕੇ ਉਹਨਾਂ ਨੂੰ ਤਿਆਰ ਕੀਤਾ ਜਾਂਦਾ। ਇਸ ਜਗ੍ਹਾ ਤੇ ਔਰੰਗਜ਼ੇਬ ਦਾ ਇਸ਼ਨਾਨ ਕਰਾਇਆ ਜਾਂਦਾ। ਇਸ਼ਨਾਨ ਕਰਾਉਣ ਤੋਂ ਬਾਅਦ ਇਸੇ ਜਗ੍ਹਾ ਦੇ ਉੱਤੇ ਔਰੰਗਜ਼ੇਬ ਨੂੰ ਕੱਪੜੇ ਪਹਿਨਾਏ ਜਾਂਦੇ ਨੇ। ਚਾਰ ਆਨੇ ਕੁਝ ਹੋਰ ਪੈਸੇ ਮਿਲਾ ਕੇ ਉਹਦੇ ਕਫਨ ਜਿਹੜਾ ਉੱਤੇ ਪਾਇਆ ਜਾਂਦਾ। ਆਖਰੀ ਸਮੇਂ ਕੁੱਲ ਕਾਇਨਾਤ ਦਾ ਜਿਹੜਾ ਮਾਲਕ ਹੈ, ਉਸ ਕਫਨ ਦੇ ਨਾਲ ਇੱਥੋਂ ਔਰੰਗਾਬਾਦ ਦੇ ਕੋਲ ਜਾ ਕਰਕੇ ਉਹਨਾਂ ਨੂੰ ਦਫਨ ਕੀਤਾ ਜਾਂਦਾ। ਆਖਰੀ ਸਵਾਸ ਜਿਹੜੇ ਨੇ ਉਸ ਆਲਮਗੀਰ ਨੇ, ਜਿਹਦੇ ਉਹਨਾਂ ਦਾ ਕੋਈ ਪਰਿਵਾਰ ਨਾਲ ਨਹੀਂ ਸੀ, ਕੋਈ ਨਾਲ ਨਹੀਂ ਸੀ, ਇਸ ਜਗ੍ਹਾ ਤੇ ਆਖਰੀ ਸਵਾਸ ਲਿੱਤੇ। ਇਹ ਪਹਿਲੀ ਵੀਡੀਓ ਆ ਜਿਹੜੀ ਇੱਥੇ ਤੱਕ ਅਸੀਂ ਪਹੁੰਚ ਕੇ ਬੜੀ ਮੁਸ਼ਕਲ ਪਤਾ ਕਰਦੇ ਕਰਦੇ ਮਦਰਸੇ ਦੇ ਵਿੱਚ ਗੱਲ ਕੀਤੀ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਪਹਿਲੀ ਵੀਡੀਓ ਜਿਹੜੀ ਹੈ ਇਹ ਸਾਡੇ ਵੱਲੋਂ ਪਾਈ ਜਾ ਰਹੀ ਹੈ। ਤੇ ਇਸ ਜਗ੍ਹਾ ਦੇ ਉੱਤੇ ਬੱਚਿਆਂ ਨੂੰ ਤਾਲੀਮ ਦਿੱਤੀ ਜਾਂਦੀ ਹੈ ਇਸਲਾਮ ਧਰਮ ਦੀ। ਪੰਜ ਸੌ ਬੱਚਾ ਜਿਹੜਾ ਉਹ ਇੱਥੇ ਬੱਚਾ ਪੜ੍ਹਦਾ ਹੈ ਔਰ ਇੱਥੋਂ ਮੌਲਵੀ ਦਾ ਕੋਰਸ ਕਰਵਾਇਆ ਜਾਂਦਾ। ਔਰ ਜਿੰਨੇ ਬੱਚੇ ਨੇ ਇਹਨਾਂ ਸਾਰੇ ਬੱਚਿਆਂ ਨੂੰ ਕੁਰਾਨ ਸ਼ਰੀਫ ਮੂੰਹ ਜ਼ਬਾਨੀ ਕੰਠ ਕਰਵਾਈ ਜਾਂਦੀ ਹੈ, ਯਾਦ ਕਰਾਈ ਜਾਂਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਇਹ ਕੰਠ ਕਰਦੇ ਨੇ। ਹੁਣ ਇੱਥੇ ਕਲਾਸਾਂ ਜਿਹੜੀਆਂ ਨੇ ਉਹ ਲੱਗਣਗੀਆਂ। ਇਸੇ ਜਗ੍ਹਾ ਦੇ ਉੱਤੇ ਵੁਜ਼ੂ ਕੀਤਾ ਜਾਂਦਾ ਸੀਗਾ। ਇਹ ਸਾਹਮਣੇ ਰਿਹਾਇਸ਼ਗਾਹ ਬਣੀ ਹੋਈ ਸੀਗੀ, ਸਾਹਮਣੇ ਇਹ ਰਿਹਾਇਸ਼ਗਾਹ ਆ, ਇਸ ਜਗ੍ਹਾ ਤੇ ਆਰਾਮ ਕੀਤਾ ਜਾਂਦਾ ਸੀਗਾ। ਇਧਰ ਮਸਜਿਦ ਹੈ ਔਰ ਇਹਦੇ ਥੱਲੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹਦੇ ਨੀਚੇ ਇੱਕ ਅੰਡਰਗਰਾਉਂਡ ਜਗ੍ਹਾ ਬਣੀ ਹੋਈ ਹੈ ਜਿੱਥੇ ਔਰੰਗਜ਼ੇਬ ਇਕਾਂਤ ਸਮੇਂ ਦੇ ਆਖਰੀ ਸਵਾਸਾਂ ਦੇ ਵਿੱਚ ਆ ਕਰਕੇ ਉਸ ਸਮੇਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜਿੱਤ ਦੀ ਚਿੱਠੀ ਲਿਖ ਕੇ ਭੇਜੀ ਗਈ, ਉਸ ਸਮੇਂ ਫਿਰ ਰੱਬ ਦੇ ਧਿਆਨ ਵਿੱਚ ਜੁੜਿਆ ਕਿ ਮੇਰੇ ਗੁਨਾਹ ਜਿਹੜੇ ਉਹ ਮਾਫ ਨਹੀਂ ਕੀਤੇ ਜਾ ਸਕਦੇ। ਤੇ ਉਸ ਇਹ ਇਹ ਜਗ੍ਹਾ ਹੈ ਜੀ, ਇਹ ਜਗ੍ਹਾ ਦਾ ਨਾਮ ਹੈ, ਇਹ ਉੱਪਰ ਉਰਦੂ ਵਿੱਚ ਕੀ ਲਿਖਿਆ ਹੋਇਆ ਇਹ ਕੀ ਲਿਖਾ ਉਰਦੂ ਮੇਂ? ਖਾਨਕਾਏ ਆਲਮਗੀਰ। ਤੋ ਇਹ ਜਗ੍ਹਾ ਜੀ, ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਔਰੰਗਜ਼ੇਬ ਫਿਰ ਅੰਡਰਗਰਾਉਂਡ ਅੰਡਰਗਰਾਉਂਡ ਇਸ ਜਗ੍ਹਾ ਦੇ ਵਿੱਚ ਔਰੰਗਜ਼ੇਬ ਆਖਰੀ ਸਮਾਂ ਬਤੀਤ ਕਰਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜਿੱਤ ਦੀ ਚਿੱਠੀ ਭੇਜੀ ਜਾਂਦੀ ਹੈ, ਉਸ ਸਮੇਂ ਫਿਰ ਇੱਥੇ ਪਸ਼ਚਾਤਾਪ ਕਰਦਾ ਬੈਠ ਕੇ ਉਹ ਇੱਥੇ ਫਿਰ ਅੱਲਾ ਦੀ ਬੰਦਗੀ ਕਰਦਾ ਕਿ ਮੈਨੂੰ ਮੇਰੇ ਗੁਨਾਹ ਮਾਫ ਕੀਤੇ ਜਾਣ ਕਿ ਜੋ ਮੈਂ ਗੁਨਾਹ ਕੀਤੇ ਨੇ। ਖਾਲੀ ਹੱਥ ਫਿਰ ਉਹ ਜਾਂਦਾ ਤੇ ਇਹ ਜਗ੍ਹਾ ਦੇ ਉੱਤੇ ਬੈਠ ਕੇ ਕੁਰਾਨ ਸ਼ਰੀਫ ਜੀ, ਨੈਟ ਨਹੀਂ ਆ ਰਿਹਾ ਨਾ, ਚੱਪਲ ਮਤ ਲੈ ਕੇ ਆ ਕਰੋ ਯਹਾਂ ਪੇ। ਤੋ ਇਸ ਜਗ੍ਹਾ ਦੇ ਉੱਤੇ ਹੀ ਆਖਰੀ ਜਿਹੜਾ ਸਮਾਂ ਉਹ ਔਰੰਗਜ਼ੇਬ ਦਾ ਬਤੀਤ ਹੁੰਦਾ ਹੈ ਜੀ।
कैसे हो?
अल्हम्दुलिल्लाह।
अल्हम्दुलिल्लाह। तो अच्छा, क्या स्टडी करते हैं?
कुरान मजीद।
कुरान मजीद। आगे क्या सपना है आपका?
हाफिज़ कुरान बनना है मुझे।
हाफिज कुरान, यानी कि हाफिज बनेंगे आप।
हाँ, कुरान को बगैर देखे याद करना है उसे। पूरा।
कुरान को बगैर देखे याद करना। अभी कितनी याद की है आपने?
पूरा। अभी तो हम उसे देख कर पढ़ रहे हैं, उसे सही कर रहे हैं।
ठीक है।
जी।
किस किस को याद हुई है अभी? कितनी हुई? कितनी याद कर ली आपने अभी?
अभी दस पारे हो गए।
दस पारे। टोटल कितने पारे हैं?
तीस।
तीस पारे हैं। दस पारे याद कर लिए। सुनाएंगे थोड़ा?
अभी नहीं।
ਅੱਛਾ, ਠੀਕ ਠੀਕ ਠੀਕ। ਸੋ ਇੱਥੇ ਬੱਚੀਆਂ, ਪਰਿਵਾਰ ਇੱਥੇ ਰਹਿੰਦਾ। ਇਹ ਜਗ੍ਹਾ ਹੈ ਜੀ ਜਿਸ ਜਗ੍ਹਾ ਦੇ ਉੱਤੇ ਆਲਮਗੀਰ ਔਰੰਗਜ਼ੇਬ ਦਾ ਆਖਰੀ ਸਮਾਂ ਬਤੀਤ ਹੁੰਦਾ ਹੈ। ਇਸ ਜਗ੍ਹਾ ਦੇ ਉੱਤੇ ਬਾਰਾਂਦਰੀ ਬਣੀ ਹੋਈ ਹੈ। ਇੱਥੇ ਦਰਬਾਰ ਲੱਗਦਾ ਹੈ, ਇੱਥੇ ਨਮਾਜ਼ ਪੜ੍ਹਦਾ ਹੈ, ਇੱਥੇ ਆਖਰੀ ਸਵਾਸ ਉਸ ਆਲਮਗੀਰ ਦੇ, ਦੁਨੀਆ ਦੇ ਕੁੱਲ ਉਸ ਸਮੇਂ ਦਾ ਜੋ ਅਹ, ਮਾਲਕ ਬਣਿਆ ਹੋਇਆ ਸੀਗਾ, ਆਖਰੀ ਸਵਾਸ ਛੱਡ ਕੇ ਖਾਲੀ ਹੱਥ ਇੱਥੋਂ ਚਲਿਆ ਜਾਂਦਾ। ਇਸ ਜਗ੍ਹਾ ਤੇ ਫਿਰ ਉਸ ਨੂੰ ਇਸ਼ਨਾਨ ਕਰਾਇਆ ਜਾਂਦਾ। ਇਸ਼ਨਾਨ ਕਰਾ ਕੇ, ਗੁਸਲ ਕਰਾ ਕੇ ਇੱਥੋਂ ਇੱਥੇ ਉਹਦਾ ਆਖਰੀ ਸਮਾਂ ਜਿਹੜਾ ਹੈ। ਆ ਖੁੱਲਾ ਅਸਮਾਨ ਹੈ। ਔਰੰਗਾਬਾਦ ਦੇ ਕੋਲ ਉਹਨਾਂ ਦੀ ਕਬਰ ਬਣੀ ਹੋਈ ਹੈ ਜਿਹੜੀ ਬਿਲਕੁਲ ਉੱਪਰੋਂ ਅੱਜ ਉੱਥੇ ਰੁਪਈਆ ਵੀ, ਮੈਂ ਕਹਾਂ ਕਿ ਰੁਪਈਏ ਮੰਗ ਮੰਗ ਕੇ ਉਹਤੇ ਚਾਦਰ ਭੇਟ ਕੀਤੀ ਜਾਂਦੀ ਹੈ। ਪੂਰੀ ਵੀਡੀਓ ਖੋਜ ਵਿਚਾਰ ਟੀਮ ਤੇ ਅਸੀਂ ਲੈ ਕੇ ਆਵਾਂਗੇ ਜੀ। ਪੂਰੀ ਗੁਰਦੁਆਰਾ ਸਾਹਿਬ ਇੱਥੇ ਹੈ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਭਾਈ ਦਇਆ ਸਿੰਘ ਜੀ ਧਰਮ ਸਿੰਘ ਦੇ ਨਾਮ ਦੇ ਉੱਤੇ, ਤੇ ਉਹ ਯਾਦਗਾਰ ਗੁਰਦੁਆਰਾ ਸਾਹਿਬ ਬਣਾਈ ਹੋਈ ਹੈ। ਤੇ ਇਹੀ ਅ, ਅਹਿਮਦਨਗਰ, ਫਿਰ ਮੈਂ ਬੇਨਤੀ ਕਰਾਂ, ਅਹਿਮਦਨਗਰ ਅ, ਪੂਨੇ ਤੋਂ ਸੌ ਡੇਢ ਸੌ ਕਿਲੋਮੀਟਰ ਹੈ। ਇੱਥੋਂ ਅੱਗੇ ਔਰੰਗਾਬਾਦ ਹੈ। ਬੰਬੇ ਤੋਂ ਪੂਨੇ, ਪੂਨੇ ਤੋਂ ਅਹਿਮਦਨਗਰ ਮਹਾਰਾਸ਼ਟਰ ਦਾ ਬਹੁਤ ਵੱਡਾ ਜ਼ਿਲ੍ਹਾ ਹੈ, ਜਿੱਥੇ ਤਕਰੀਬਨ ਇਸ ਇਲਾਕੇ ਦੇ ਵਿੱਚ ਔਰੰਗਜ਼ੇਬ ਨੇ ਆਖਰੀ ਸਮੇਂ ਲੜਾਈਆਂ ਲੜਦਾ ਰਿਹਾ ਤੇ ਆਖਰੀ ਸਮੇਂ ਇਸੇ ਜਗ੍ਹਾ ਦੇ ਉੱਤੇ ਆਲਮਗੀਰ ਔਰੰਗਜ਼ੇਬ ਦੀ ਫੌਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।